ਜਿਹੜੀ ਬੇਸਿਕ ਇਸ਼ੂ ਨੇ ਪੰਜਾਬ ਦੇ, ਵੀ ਪੰਜਾਬ ਸਰਹੱਦੀ ਸੂਬਾ, ਜਿਹੜੀਆਂ ਨਾਰਥ ਈਸਟਰਨ ਸਟੇਟਸ ਨੇ ਉਹਨਾਂ ਨੂੰ ਸਰਹੱਦੀ ਸੂਬੇ ਹੋਣ ਕਰਕੇ ਏ ਕੈਟਾਗਰੀ 'ਚ ਰੱਖ ਲਿਆ।
ਜੀ।
ਪੰਜਾਬ ਸਰਹੱਦੀ ਸੂਬਾ, ਇਹਨੂੰ B ਕੈਟਾਗਰੀ 'ਚ ਰੱਖੀ ਬੈਠੇ ਆ। ਮਤਲਬ ਉਹਦਾ ਮਤਲਬ ਇਹ ਆ ਵੀ ਜਦੋਂ ਸੈਂਟਰ ਦੇ ਫੰਡਸ ਆਉਂਦੇ ਨੇ ਤਾਂ ਜਿਹੜਾ ਸਟੇਟ ਸ਼ੇਅਰ ਆ, ਜੇ ਏ ਕੈਟਾਗਰੀ ਹੋਊਗੀ ਤਾਂ ਉੱਥੇ ਸਿਰਫ ਦਸ ਪਰਸੈਂਟ ਸਟੇਟ ਸ਼ੇਅਰ, ਨੱਬੇ ਪਰਸੈਂਟ ਸੈਂਟਰ ਦਾ ਹੁੰਦਾ, ਅਤੇ ਜੇ B ਕੈਟਾਗਰੀ 'ਚ ਹੋਏਗਾ ਤਾਂ ਸੱਠ ਪਰਸੈਂਟ ਸੈਂਟਰ ਦਾ ਅਤੇ ਚਾਲੀ ਪਰਸੈਂਟ ਸੂਬੇ ਦਾ ਹੋਏਗਾ।
ਜੀ।
ਚਾਲੀ ਪਰਸੈਂਟ ਸੂਬੇ ਕੋਲ ਹੁੰਦੇ ਨਹੀਂ ਅਤੇ ਸੈਂਟਰ ਦਾ ਪੈਸਾ ਲੈ ਨਹੀਂ ਸਕਦੇ ਸਕੀਮਾਂ ਜਿਹੜੀਆਂ ਹੈਗੀਆਂ, ਅਤੇ ਇਸੇ ਕਰਕੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਈ ਜਾ ਰਿਹਾ। ਅੱਜ ਲੋੜ ਇਸ ਗੱਲ ਦੀ ਆ ਕਿ ਇਹ ਇੱਕ ਖਿੱਤਾ ਜਿਹੜਾ, ਇਹਨੂੰ ਕੋਈ ਬੰਦਰਗਾਹ ਨਹੀਂ ਲੱਗਦੀ ਸਮੁੰਦਰ ਨੇੜੇ ਨਾ ਹੋਣ ਕਰਕੇ।
ਜੀ। ਜੀ ਜੀ।
ਅਤੇ ਅਸੀਂ ਕਹਿੰਦੇ ਹਾਂ ਵੀ ਜੇ ਸਮੁੰਦਰ ਰਾਹੀਂ ਹਜ਼ਾਰਾਂ ਵਸਤੂਆਂ ਜਾਂਦੀਆਂ ਹੁੰਦੀਆਂ ਤਾਂ ਫਿਰ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ?
ਜੀ।
ਸੜਕ ਰਾਹੀਂ ਪਾਬੰਦੀ ਲਾਤੀ, ਸੜਕ ਰਾਹੀਂ ਲਿਮਟਿਡ ਕਰਤੀਆਂ ਕਦੇ ਕਦੇ, ਅਤੇ ਆਮ ਤੌਰ 'ਤੇ ਬੰਦੇ ਰੱਖਦੇ ਨੇ। ਜਿਹੜੀ ਇੰਟੈਗਰੇਟਡ ਚੈੱਕ ਪੋਸਟ ਆ ਉੱਥੇ ਉਹਦਾ ਬੰਦੇ ਰੱਖਦੇ ਆ। ਅਤੇ ਅਸੀਂ ਚਾਹੁੰਦੇ ਹਾਂ ਵੀ ਜੇ ਵਪਾਰ ਵਾਘੇ ਅਤੇ ਹੁਸੈਨੀਵਾਲਾ ਰਾਹੀਂ ਖੁੱਲ੍ਹ ਜੇ ਤਾਂ ਇੱਥੇ ਸਭ ਤੋਂ ਜ਼ਿਆਦਾ ਇੱਥੇ ਜ਼ਮੀਨ ਦੀ ਕੀਮਤ ਹੋਊਗੀ, ਸਭ ਤੋਂ ਜ਼ਿਆਦਾ ਇੱਥੇ ਦੁਕਾਨ ਦੀ ਕੀਮਤ ਹੋਏਗੀ, ਸਭ ਤੋਂ ਅਮੀਰ ਖਿੱਤਾ ਇਹ ਹੋਏਗਾ ਜੇ ਵਪਾਰ ਦਾ ਕੇਂਦਰ। ਬਾਹਰਲੇ ਸੂਬਿਆਂ ਦੇ ਵੀ ਅਤੇ ਆਪਣੇ ਇੱਥੇ ਆਉਣਗੇ ਲੋਕ, ਦੇਸ਼ ਭਰ ਦੁਨੀਆ ਭਰ ਦੇ ਲੋਕ ਵੀ ਇੱਥੇ ਆਉਣਗੇ, ਵਪਾਰੀ ਕਾਰੋਬਾਰੀ, ਅਤੇ ਇੱਕ ਹੱਬ ਬਣ ਜੂਗੀ ਇਹ।